ਪਿੰਡ 'ਚ ਸਰਕਾਰੀ ਬੈਂਕ ਹੋਣ ਦੇ ਬਾਵਜੂਦ ਪਿੰਡ ਵਾਸੀ ਕਰ ਰਹੇ ਹੈ ਪ੍ਰਾਈਵੇਟ ਬੈਂਕ ਦੀ ਮੰਗ। ਪ੍ਰਾਈਵੇਟ ਬੈਂਕ ਦੀ ਮੰਗ ਕਿਉਂ ਕਰ ਰਹੇ ਹੈ? ਲੋਕਾਂ ਦਾ ਕਹਿਣਾ ਹੈ ਕਿ ਬੈਂਕ ਦੇ ਵਿੱਚ ਕੋਈ ਏਟੀਐਮ ਨਹੀਂ ਹੈ, ਪੈਸੇ ਕਢਵਾਉਣ ਦੇ ਲਈ ਜਾਣਾ ਪੈਂਦਾ ਹੈ ਤਰਨ ਤਾਰਨ ਜਾਂ ਫਿਰ ਕਿਸੇ ਹੋਰ ਸ਼ਹਿਰ। ਦਰਅਸਲ ਤਸਵੀਰਾਂ ਤਰਨ ਤਾਰਨ ਦੇ ਪਿੰਡ ਸ਼ਾਹਬਾਜ਼ਪੁਰ ਦੀਆਂ ਨੇ, ਜਿੱਥੋਂ ਦੇ ਲੋਕਾਂ ਨੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਜਿਹੜਾ ਪ੍ਰਾਈਵੇਟ ਬੈਂਕ ਹੋਣਾ ਚਾਹੀਦਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਾਡੇ ਪਿੰਡ ਵਿੱਚ ਕੋਈ ਪ੍ਰਾਈਵੇਟ ਬੈਂਕ ਨਹੀਂ ਹੈ। ਇਲਾਕੇ ਦੇ ਦੇ ਦੁਕਾਨਦਾਰ, ਆੜ੍ਹਤੀਆਂ ਤੇ ਹੋਰ ਵੱਡੇ ਕੰਮਕਾਰ ਕਰਨ ਵਾਲਿਆਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਮੌਕੇ ਪਿੰਡ ਵਾਸੀ ਰਣਜੀਤ ਸਿੰਘ, ਪੂਰਨ ਸਿੰਘ ਫੌਜੀ, ਗੁਰਕਿਰਪਾਲ ਸਿੰਘ ਆੜ੍ਹਤੀਆ, ਕਸ਼ਮੀਰ ਸਿੰਘ ਆੜ੍ਹਤੀਆ, ਨਿਸ਼ਾਨ ਸਿੰਘ ਆੜ੍ਹਤੀਆ ਆਦਿ ਜਿਹੜੇ ਲੋਕਾਂ ਨੇ ਦੱਸਿਆ ਹੈ ਕਿ ਪਿੰਡ ਵਿੱਚ ਇੱਕ ਸਰਕਾਰੀ ਬੈਂਕ ਹੈ, ਜਿਸ ਵਿੱਚ ਕੋਈ ਏਟੀਐਮ ਵੀ ਨਹੀਂ ਹੈ। ਮੰਡੀ ਦੇ ਸੀਜ਼ਨ ਮੌਕੇ ਸਰਕਾਰੀ ਬੈਂਕ ਵਿੱਚ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈ, ਜਿਸ ਕਾਰਨ ਸਾਨੂੰ ਤਾਂ ਜਾਂ ਤਾਂ ਤਰਨ ਤਾਰਨ ਜਾਣਾ ਪੈਂਦਾ ਹੈ ਜਾਂ ਫਿਰ ਭਿੱਖੀਵਿੰਡ ਜਾ ਕੇ ਪੈਸੇ ਕਢਾਉਣੇ ਪੈਂਦੇ ਹੈ, ਜਿਸ ਕਾਰਨ ਕਈ ਵਾਰ ਤਾਂ ਆੜ੍ਹਤੀਏ ਤੇ ਦੁਕਾਨਦਾਰ ਲੁੱਟ ਦਾ ਸ਼ਿਕਾਰ ਵੀ ਬਣ ਜਾਂਦੇ ਹੈ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਰਹਿੰਦੇ ਹਾਂ ਕਿ ਜਦੋਂ ਕੋਈ ਵੱਡੀ ਰਕਮ ਬੈਂਕ ਦੇ ਵਿੱਚੋਂ ਕਢਵਾਉਂਦਾ ਤਾਂ ਉਹਨਾਂ ਦੀ ਜ਼ਿਆਦਾਤਰ ਲੁੱਟ ਜਿਹੜੀ ਉਹ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਕਸਬਾ ਸ਼ਾਹਬਾਜ਼ਪੁਰ ਦੇ ਵਿੱਚ ਵੀ ਇੱਕ ਪ੍ਰਾਈਵੇਟ ਬੈਂਕ ਹੋਣਾ ਚਾਹੀਦਾ ਹੈ। ਕੀ ਕੁਝ ਕਹਿਣਾ ਸੀ ਇੱਥੋਂ ਦੇ ਸਥਾਨਕ ਵਾਸੀਆਂ ਦਾ, ਤੁਹਾਨੂੰ ਸੁਣਵਾਉਂਦੇ ਹਾਂ, ਦੇਖੋ ਇਹ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਕੁਹਾੜਕਾ ਜੀ ਮੇਰਾ।
ਕਿਹੜਾ ਪਿੰਡ ਹੈ ਜੀ? ਅੱਛਾ ਵੀਰ ਜੀ, ਅੱਜ ਤੁਸੀਂ ਇੱਥੇ ਇਕੱਤਰ ਹੋਏ ਜੇ, ਕੀ ਕਾਰਨ ਹੈ, ਕਿਉਂ ਇਕੱਠੇ ਹੋਏ?
ਤੇ ਅਸੀਂ ਵੀ ਇੱਥੇ ਸ਼ਾਹਬਾਜ਼ਪੁਰ ਅੱਡਾ ਪੈਂਦਾ, ਬਹੁਤ ਵੱਡਾ ਮਾਰਕੀਟ ਆ, ਤੇ ਇੱਥੇ ਨਾ ਸਾਡੇ ਬੈਂਕ ਨਹੀਂ ਹੈ ਕੋਈ ਪ੍ਰਾਈਵੇਟ ਤੇ ਕੋਈ ਏਟੀਐਮ ਨਹੀਂ ਹੈਗਾ, ਜਿਹਦਾ ਕਰਕੇ ਸਾਨੂੰ ਕੈਸ਼ ਕਢਵਾਉਣ 'ਚ ਬੜੀ ਮੁਸ਼ਕਲ ਆਉਂਦੀ ਹੈ, ਜਿਹਦਾ ਕਰਕੇ ਸਾਨੂੰ ਤਰਨ ਤਾਰਨ ਜਾਣਾ ਪੈਂਦਾ ਜਾਂ ਸਾਨੂੰ ਪੱਟੀ ਜਾਣਾ ਪੈਂਦਾ, ਜਿਹੜਾ ਘੱਟ ਤੋਂ ਘੱਟ ਇੱਥੋਂ ਦਸ ਬਾਰਾਂ ਕਿਲੋਮੀਟਰ, ਤਰਨ ਤਾਰਨ ਪੰਦਰਾਂ ਕਿਲੋਮੀਟਰ ਆ।
ਹੂੰ। ਇੱਥੇ ਸਰਕਾਰੀ ਬੈਂਕਾਂ ਹੈਗੀਆਂ?
ਸਰਕਾਰੀ ਇੱਕ ਹੈਗੀ ਆ, ਪਰ ਉਹਦੇ ਕੋਲ ਏਟੀਐਮ ਨਹੀਂ ਹੈਗਾ ਸਰਕਾਰੀ ਦੇ ਕੋਲ।
ਅੱਛਾ, ਏਟੀਐਮ ਨਹੀਂ ਹੈ।
ਹਾਂਜੀ, ਤੇ ਪ੍ਰਾਈਵੇਟ ਕੋਈ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕੋਈ ਨਾ ਕੋਈ ਅੱਡੇ ਦੇ ਵਿੱਚ ਪ੍ਰਾਈਵੇਟ ਬੈਂਕ ਜਿਹੜੀ ਉਹ ਆਵੇ ਜਾਂ ਇੱਕ ਅੱਧਾ ਏਟੀਐਮ ਜਿਹੜਾ ਜ਼ਰੂਰ ਹੋਣਾ ਚਾਹੀਦਾ ਇੱਥੇ।
ਹੂੰ। ਹੋਰ ਕੀ ਮੰਗ ਕਰਦੇ ਹੋ?
ਹੋਰ ਮੰਗ ਏਦਾਂ ਵਾ ਕਿ ਏਟੀਐਮ ਦੀ ਮੰਗ ਕਰਦੇ, ਜਦੋਂ ਸਾਡੇ ਲੋਕ ਕਈ ਵਾਰੀ ਕਢਵਾ ਕੇ ਲਿਆਉਂਦੇ ਪੈਸੇ ਤੇ ਲੁੱਟ ਖੋਹ ਦਾ ਸ਼ਿਕਾਰ ਵੀ ਹੋ ਜਾਂਦੇ ਰਾਹ ਦੇ ਵਿੱਚ। ਤੇ ਇੱਥੇ ਜਿਹੜੀ ਦਾਣਾ ਮੰਡੀ ਹੈ ਇੱਕ, ਦੋ ਇੱਥੇ ਸਕੂਲ ਆ ਪ੍ਰਾਈਵੇਟ, ਇੱਕ ਸਰਕਾਰੀ ਕਾਲਜ ਆ, ਤੇ ਬਾਰਾਂ ਤੇਰਾਂ ਪਿੰਡ ਪੈਂਦੇ ਆ ਲਾਗੇ। ਉਹਦਾ ਮਤਲਬ ਸਰਪੰਚਾਂ ਕੋਲ ਜਾ ਕੇ ਵੀ ਅਸੀਂ ਕੋਸ਼ਿਸ਼ ਕੀਤੀ ਆ ਵੀ ਚਲੋ ਕਿਸ ਤਰ੍ਹਾਂ ਵੀ ਹੋ ਸਕੇ ਇੱਥੇ ਬੈਂਕ ਜਿਹੜੀ ਉਹ ਇੱਕ ਅੱਧੀ ਜਾਂ H D F C, S B I, I C I C ਕੋਈ ਵੀ ਬੈਂਕ ਜਿਹੜੀ ਆ ਉਹ ਇੱਥੇ ਆਵੇ ਅੱਡੇ ਤੇ, ਪ੍ਰਾਈਵੇਟ ਬੈਂਕ ਜਿਹੜੀ ਉਹ ਜ਼ਰੂਰ ਚਾਹੀਦੀ ਹੈ।
ਮੇਰਾ ਨਾਮ ਗੁਰਕਿਰਪਾਲ ਸਿੰਘ ਹੈ ਤੇ ਮੇਰਾ ਪਿੰਡ ਸ਼ਬਾਈ ਵਾਂ ਆ, ਸ਼ਬਾਈਪੁਰ ਮੇਰੀ ਦੁਕਾਨ ਆ ਤੇ ਮੇਰਾ ਆੜ੍ਹਤ ਦਾ ਕੰਮ ਵੀ ਹੈਗਾ ਤੇ ਖੇਤੀ ਸਟੋਰ ਦਾ ਕੰਮ ਵੀ ਹੈਗਾ। ਸਾਨੂੰ ਬੜੀ ਸਮੱਸਿਆ ਆਉਂਦੀ ਆ ਜਦੋਂ ਅਸੀਂ ਅ, ਜ਼ਿਮੀਂਦਾਰ ਨੂੰ ਪੈਸੇ ਦੇਣੇ ਹੁੰਦੇ ਆ ਜਾਂ ਆਪਣੇ ਇੱਥੋਂ ਖੇਤੀ ਸਟੋਰ ਤੇ ਪੈਸੇ ਜਮ੍ਹਾਂ ਕਰਾਉਣੇ, ਸਾਨੂੰ ਤਰਨ ਤਾਰਨ ਜਾਣਾ ਪੈਂਦਾ ਹੈ, ਪੱਟੀ ਜਾਣਾ ਪੈਂਦਾ ਆ। ਤੇ ਜੇ ਸਾਡੇ ਇੱਥੇ ਪ੍ਰਾਈਵੇਟ ਬੈਂਕ ਆ ਜੂਗੀ ਕੋਈ ਨਾ ਕੋਈ ਤਾਂ ਸਾਨੂੰ ਥੋੜੀ ਜਿਹੀ ਹੈਲਪਫੁਲ ਹੋ ਜਾਊਗਾ, ਥੋੜਾ ਵਪਾਰ ਕਰਨਾ ਸਾਨੂੰ ਥੋੜਾ ਸੌਖਾ ਹੋ ਜਾਊਗਾ, ਜ਼ਿਮੀਂਦਾਰਾਂ ਨੂੰ ਪੇਮੈਂਟ ਲੈਣੀ ਸੌਖੀ ਹੋ ਜਾਊਗੀ। ਇੱਥੇ ਕੋਈ ਏਟੀਐਮ ਦਾ ਇੰਤਜ਼ਾਮ ਨਹੀਂ ਹੈਗਾ, ਕੋਈ ਕਲੀਅਰਿੰਗ ਦਾ ਸਿਸਟਮ ਨਹੀਂ ਹੈਗਾ। ਜੇ ਅਸੀਂ ਚੈੱਕ ਬੈਂਕ 'ਚ ਦੇ ਕੇ ਆਉਣੇ, ਸਰਕਾਰੀ ਬੈਂਕ 'ਚ ਦੇ ਕੇ ਆਉਣੇ ਆ, ਤੇ ਉਹ ਅ, ਪੰਜ ਤੋਂ ਛੇ ਦਿਨ ਮਤਲਬ ਰਹਿੰਦਾ ਆ, ਪੰਜ ਤੋਂ ਛੇ ਦਿਨ ਲੱਗ ਜਾਂਦੇ ਆ, ਚੈੱਕ ਕਲੀਅਰ ਨਹੀਂ ਹੁੰਦਾ, ਨਾ ਹੀ ਪ੍ਰੋਪਰ ਇਸ ਚੀਜ਼ ਦੀ ਸੁਣਵਾਈ ਹੁੰਦੀ ਆ। ਤੇ ਜੇ ਇੱਥੇ ਬੈਂਕ ਕੋਈ ਪ੍ਰਾਈਵੇਟ ਆ ਜਾਊਗੀ, ਥੋੜਾ ਜਿਹਾ ਚੈੱਕ ਚੈੱਕ ਦੀ ਕਲੀਅਰਿੰਗ ਸੌਖੀ ਹੋ ਜਾਊਗੀ, ਕੈਸ਼ ਮਿਲਣਾ ਸੌਖਾ ਹੋ ਜਾਊ, ਕੈਸ਼ ਜਮ੍ਹਾਂ ਕਰਾਉਣਾ ਸੌਖਾ ਹੋ ਜਾਊਗਾ। ਕਿਉਂਕਿ ਸਰਕਾਰੀ ਬੈਂਕਾਂ, ਜੇ ਇੱਕ ਸਾਡੇ ਬੈਂਕ ਹੈਗੀ ਪੰਜਾਬ ਐਂਡ ਸਿੰਧ ਬੈਂਕ ਆ, ਉੱਥੇ ਵਰਕ ਦਾ ਇੰਨਾ ਕੁ ਲੋਡ ਰਹਿੰਦਾ, ਪੈਨਸ਼ਨਾਂ ਆਉਂਦੀਆਂ ਆ, ਮਤਲਬ ਮੁਲਾਜ਼ਮ ਦੋ ਤਿੰਨ ਮੁਲਾਜ਼ਮ ਆ, ਉਹਨਾਂ ਲਈ ਔਖਾ ਹੋ ਜਾਂਦਾ ਵਾ ਕਿ ਉਹ ਸਾਨੂੰ ਹੈਂਡਲ ਕਰਨਾ। ਸਾਡੇ ਕੋਲ ਇੰਨਾ ਟਾਈਮ ਤੇ ਹੁੰਦਾ ਨਹੀਂ ਕਿ ਅਸੀਂ ਲਾਈਨ 'ਚ ਲੱਗੇ ਰਵਾਂਗੇ ਤੇ ਆਪਣਾ ਕੰਮ ਛੱਡ ਕੇ ਤੇ ਉੱਥੇ ਲਾਈਨ 'ਚ ਖਲੋਤੇ ਰਵਾਂਗੇ। ਸਾਨੂੰ ਤਾਂ ਉਹ ਫੈਸਿਲਿਟੀ ਚਾਹੀਦੀ ਹੈ ਕਿ ਅ, ਅਸੀਂ ਗਏ ਬੈਂਕ, ਸਾਡਾ ਕੰਮ ਹੋਇਆ ਤੇ ਅਸੀਂ ਇੱਥੇ ਆ ਗਏ। ਸੋ ਮੈਂ ਤੇ ਅ, ਇੱਕ ਹੀ ਇਹੀ ਰਿਕੁਐਸਟ ਕਰੂੰਗਾ ਕਿ ਜੇ ਇੱਥੇ ਕੋਈ ਪ੍ਰਾਈਵੇਟ ਬੈਂਕ ਆ ਜਾਵੇ ਤਾਂ ਸਾਨੂੰ ਥੋੜਾ ਜਿਹਾ ਕੰਮ ਕਰਨਾ ਹੋਰ ਆਸਾਨ ਹੋ ਜਾਵੇ।
ਕੁਲਦੀਪ ਸਿੰਘ।
ਕਿਹੜਾ ਪਿੰਡ ਹੈ?
ਤੇ ਅੱਜ ਜਿਹੜੇ ਇੱਥੇ ਇਕੱਠੇ ਹੋਏ, ਕਿਹੜੇ ਸੰਬੰਧ ਵਿੱਚ ਇਕੱਠੇ ਹੋਏ ਜੀ?
ਇਹ ਬੈਂਕ ਬਾਰੇ ਇਕੱਠੇ ਹੋਏ ਜੀ ਸਾਨੂੰ, ਕਿਉਂਕਿ ਪੈਨਸ਼ਨਾਂ ਨਹੀਂ ਮਿਲਦੀਆਂ, ਇਸ ਕਰਕੇ ਬੜੀ ਮੁਸ਼ਕਲ ਆ ਰਹੀ ਆ।
ਲਾਈਨਾਂ 'ਚ ਲੱਗਣਾ ਪੈਂਦਾ ਤੁਹਾਨੂੰ?
ਲਾਈਨਾਂ 'ਚ ਲੱਗਣਾ ਪੈਂਦਾ ਜੀ।
ਹੁਣ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਵੀ ਬੈਂਕ ਇੱਥੇ ਆਵੇ ਜੀ, ਪ੍ਰਾਈਵੇਟ ਕੋਈ।
ਮੇਰਾ ਨਾਮ ਪੂਰਬ ਸਿੰਘ, ਪਿੰਡ ਕੁਹਾੜਕੇ ਤੋਂ,
ਅੱਡਾ ਕਿਹੜਾ ਪੈਂਦਾ ਜੀ?
ਅੱਡਾ ਸ਼ਾਹਬਾਜ਼ਪੁਰ ਪੈਂਦਾ ਜੀ।
ਤੇ ਅੱਜ ਕਿਸ ਸੰਬੰਧ 'ਚ ਇੱਥੇ ਇਕੱਠੇ ਹੋਏ?
ਇਹ ਬੰਦ ਸੰਬੰਧ ਵਿੱਚ ਇਕੱਠੇ ਹੋਏ ਜੋ ਪੈਸੇ ਲੈਣ ਜਾਈਦਾ ਬੈਂਕ ਦੇ ਵਿੱਚੋਂ, ਉਹ ਕਦੀ ਆਉਂਦੇ ਆ ਡਿਮਾਂਡ ਦੇ ਪੈਸਿਆਂ ਦੀ, ਕਦੀ ਅਹ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ। ਬਾਰਾਂ ਪਿੰਡਾਂ ਦੀ ਉੱਥੇ ਪੈਨਸ਼ਨਾਂ ਆਉਂਦੀਆਂ ਬੈਂਕ ਦੇ ਵਿੱਚ ਤੇ ਲੋਕਾਂ ਨੂੰ ਬੜੇ ਪਰੇਸ਼ਾਨੀਆਂ ਲਾਈਨਾਂ ਲੱਗੀਆਂ ਹੁੰਦੀਆਂ ਵਾ। ਕਿਸੇ ਨੂੰ ਛੇਤੀ ਪੈਸੇ ਚਾਹੀਦੇ ਹੁੰਦੇ, ਪੈਸੇ ਜਾਣਾ ਹੁੰਦਾ, ਇੱਥੇ ਆਂਦੇ ਵਾਰੀ ਸਿਰ ਆਊਗੇ, ਤੁਹਾਨੂੰ ਪੈਸੇ ਮਿਲਣਗੇ ਜਿਵੇਂ ਮਿਲਣੇ ਆ। ਹੈਂ, ਸਾਨੂੰ ਮੁਸ਼ਕਲਾਂ ਬੜੀਆਂ ਆਉਂਦੀਆਂ ਇੱਥੇ ਇਹ ਚੀਜ਼ ਦੀਆਂ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਆਉਂਦੇ ਹਾਂ ਵੀ ਕੋਈ ਚੰਗੀ ਬੈਂਕ ਸਾਡੇ ਕੋਲ ਇੱਥੇ ਆਵੇ ਤੇ ਲੋਕਾਂ ਨੂੰ ਸਹੂਲਤ ਹੋਵੇ।
ਉੱਥੇ ਜਗ੍ਹਾ ਜਗ੍ਹਾ ਇੱਥੇ ਮਿਲ ਜੂ ਕਿਤੇ?
ਜਿਹੜਾ ਮਿਲ ਜੂ ਜੀ। ਏਟੀਐਮ ਚਾਹੀਦਾ ਇੱਥੇ ਜੀ। ਏਟੀਐਮ ਉਹਦੇ ਜੇ ਬੰਦਾ ਜਾਵੇ, ਥੋੜੇ ਬਹੁਤੇ ਜਿਹੇ ਪੈਸੇ ਕਢਾਉਣੇ ਹੁੰਦੇ, ਆਪਣੇ ਪੈਸੇ ਏਟੀਐਮ ਕਢਾਵੇ।